ਦਿਖਾਵਾਂ, ਦੇਖੋ। ਲੋ ਜੀ, ਆਪਣੇ ਘਰੇ ਬਹੁਤ ਛੋਟੇ ਛੋਟੇ ਮਹਿਮਾਨ ਆਏ ਹੈ। ਪਾਰਟੀ ਹੋ ਗਈ। ਸਰਦਾਰ ਜੀ ਮੈਨੂੰ ਕਹਿੰਦੇ ਪਾਰਟੀ ਲਿਆ, ਹੁਣ ਬੋਲਦੇ ਨਹੀਂ ਹੈ। ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਮੈਂ Amandeep Kaur, Punjabi cooking and Punjabi culture ਵਿੱਚ ਤੁਹਾਡਾ ਸਵਾਗਤ ਕਰਦੀ ਹਾਂ। ਹੋਰ ਸੁਣਾਓ ਜੀ, ਸਾਰਿਆਂ ਦਾ ਕੀ ਹਾਲ ਚਾਲ ਹੈ? ਉਮੀਦ ਕਰਦੇ ਹਾਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਤੇ ਆਪਣੇ ਘਰੇ ਨਾ ਜੀ ਕੁੱਤੀ ਛੋਟੇ ਛੋਟੇ ਕਤੂਰੀ ਲਿਆਈ। ਇਹ ਪਹਿਲਾਂ ਕੁੱਪਾਂ 'ਚ ਸੂਈ ਸੀਗੀ, ਕੁੱਪਾਂ 'ਚੋਂ ਹੁਣ ਘਰੇ ਲਿਆਈ ਇੱਧਰ। ਕੱਲ ਦੇ ਆਏ ਹੋਏ ਨੇ, ਕੱਲ ਦੁਪਹਿਰੇ ਦੇ ਇਹ ਹਨਾ। ਉਦੋਂ ਮੈਂ ਇੰਨਾ ਖੁਸ਼ ਹੋ ਰਿਹਾ ਇਹਨਾਂ ਨੂੰ ਦੇਖ ਦੇਖ ਕੇ, ਬਹੁਤ ਜ਼ਿਆਦਾ ਖੁਸ਼ ਹਾਂ। ਸਗੋਂ ਸਰਦਾਰ ਜੀ ਕਹਿੰਦੇ ਪਾਰਟੀ ਹੋ ਗਈ। ਉਦੋਂ ਤਾਂ ਐ ਤਾੜੀਆਂ ਮਾਰ ਮਾਰ ਉਹ ਕਰਦਾ ਵੀ ਸਾਡੇ ਘਰੇ ਛੋਟੇ ਛੋਟੇ ਕਤੂਰੀ ਆ ਗਏ। ਆ ਦੇਖੋ, ਰਾਤ ਨੂੰ ਮੈਂ ਰੋਟੀ ਪਾਤੀ ਸੀਗੀ ਇਹਨੂੰ। ਕਤੂਰੀ ਬਹੁਤ ਸੋਹਣੇ ਸੋਹਣੇ ਛੋਟੇ ਛੋਟੇ, ਚਾਰ ਇੱਧਰ ਪਏ ਨੇ, ਇੱਕ ਇਹਦੇ ਪਿਛਲੇ ਪਾਸੇ ਪਿਆ। ਪੰਜ ਕਤੂਰੀ ਨੇ। ਇੱਕ ਤਾਂ ਜਮਾ ਕਾਲਾ ਏ ਨਾ, ਕਾਲਾ ਨਹੀਂ ਹੈਗੇ, ਭੂਰੇ ਭੂਰੇ ਜਿਹੇ ਸਾਰੇ, ਬਲੂੰਗੜੇ ਵਰਗੇ ਜਮਾ। ਤੇ ਆਪਾਂ ਨੇ ਵਿਹੜਾ ਸੰਭਰਨਾ ਸੀਗਾ, ਪਰ ਹੁਣ ਧੁੱਪ ਚੜ ਗਈ। ਧਾਰ ਆਪਾਂ ਨੇ ਕੱਢ ਲਈ, ਹੁਣੇ ਹੁਣੇ ਧਾਰ ਕੱਢ ਕੇ ਆਈ। ਰੋਟੀ ਮੇਰੀ ਬਣ ਗਈ ਸਵੇਰ ਦੀ। ਜਦੋਂ ਉਦਮ ਨੂੰ ਤਿਆਰ ਕਰ ਰਹੀ ਸੀਗੀ, ਉਦਮ ਦੀ ਰੋਟੀ ਬਣਾਈ ਹੈ ਨਾ, ਉਦੋਂ ਹੀ ਫਿਰ ਮੈਂ ਹੋਰ ਰੋਟੀ ਵੀ ਬਣਾਤੀ ਸੀਗੀ ਸਾਰੀ। ਬਸ ਹੁਣ ਵਿਹੜੇ ਦੀ ਸਾਫ ਸਫਾਈਆਂ ਤੇ ਲੱਗਣਾ। ਮੈਂ ਸੋਚ ਰਹੀ ਹਾਂ ਅੱਜ ਸੰਭਰਾਂ ਜਾਂ ਕੱਲ੍ਹ ਸੰਭਰਾਂ, ਕਿਉਂਕਿ ਹੁਣ ਤਾਂ ਧੁੱਪ ਚੜ ਗਈ। ਪਹਿਲਾਂ ਤੇਲ ਲੈ ਕੇ ਆਣਾ ਹੈ। ਚੱਲ ਫਿਰ ਰੋਟੀ ਆ ਕੇ ਖਾਓਗੇ। ਠੀਕ ਹੈ। ਕਿਉਂ ਕਿਉਂ ਕਰ ਰਹੇ ਨੇ? ਲੋ ਜੀ, ਸੂਰਜ ਦੇਵਤਾ ਚੜਿਆ ਆ। ਨਾਲੇ ਇੰਨਾ ਇੰਨਾ ਕਹਿ ਫਿਰ ਵੀ ਇੰਨੀ ਗਰਮੈਸ਼ ਕਰੀ ਹੋਈ ਹੈ। ਉਹ ਸਾਹਮਣੇ ਜੀਰੀ ਲੱਗ ਰਹੀ ਹੈ, ਆ ਦੇਖੋ, ਲੇਬਰ ਜੀਰੀ ਲਾ ਰਹੀ ਹੈ। ਬਸ ਹੁਣ ਲੱਗ ਜਾਣੀਆਂ ਸਾਰੀਆਂ ਜੀਰੀਆਂ ਤਕਰੀਬਨ। ਆਹ ਬੂਟੇ ਵੀ ਫੁੱਟਣੇ ਸ਼ੁਰੂ ਹੋ ਗਏ ਸਾਰੇ। ਨਹੀਂ ਦੇਖ ਲਓ ਤੁਸੀਂ, 2 ਸਾਲਾਂ ਤੋਂ ਬਿਲਕੁਲ ਨਹੀਂ ਫੁੱਟੇ, ਨਾ ਬਿਲਕੁਲ ਵੱਡੇ ਹੋਏ ਹਨਾ। ਹੁਣ ਇਹ ਵੱਡੇ ਵੱਡੇ ਹੋ ਜਾਣੇ ਬੂਟੇ ਸਾਰੇ। ਲੋ ਜੀ, ਦਾਲ ਆਪਾਂ ਨੇ ਬਣਾ ਲਈ, ਠੀਕ ਹੈ। ਬਸ ਤੜਕਣੀ ਤੜਕਣੀ ਰਹਿੰਦੀ ਹੈ। ਉਦੋਂ ਨੂੰ ਖਵਾਇਆ ਸੀਗਾ ਸਵੇਰੇ ਆਲੂ ਦਾ ਪਰਾਂਠਾ, ਕਹਿੰਦਾ ਮੈਂ ਨਹੀਂ ਦਾਲ ਖਾਂਦਾ ਹੈਗਾ। ਮੈਂ ਉੱਥੇ ਹੀ ਛੱਡਤੀ ਤੜਕਣੀ, ਮੈਂ ਕਿਹਾ ਤੜਕਣੀ ਛੱਡ ਦਿੰਦੀ ਹਾਂ। ਪਹਿਲਾਂ ਆਲੂ ਦਾ ਪਰਾਂਠਾ ਬਣਾ ਕੇ ਦਿਆ ਉਦੋਂ ਨੂੰ। ਵਿਹੜੇ 'ਚ ਬਹੁਤ ਜ਼ਿਆਦਾ ਮਿੱਟੀ ਜੀ ਹੋਈ ਪਈ ਹੈ। ਜ਼ਿਆਦਾ ਸੰਭਰ ਹੋਵੇ ਸਵੇਰੇ ਸਵੇਰੇ ਹਨਾ, ਸਵੇਰੇ ਸਵੇਰੇ ਸੰਭਰਿਆ ਨਹੀਂ ਜਾਂਦਾ, ਕਿਉਂਕਿ ਮੈਨੂੰ ਉਦੋਂ ਸਕੂਲ ਭੇਜਣਾ ਹੁੰਦਾ ਹੈ। ਪਾਪਾ ਜੀ ਪਤਾ ਨਹੀਂ ਕਿੱਥੇ ਹੈ।
ਮੋਟਰਸਾਈਕਲ ਵੀ ਨਹੀਂ ਹੈ। ਬਾਪੂ ਸਾਡਾ ਸੈਰ ਸਪਾਟੇ ਤੇ ਗਿਆ ਹੋਇਆ ਹੈ।
ਅੰਬ ਤਾਂ ਸੁੱਕ ਗਿਆ।
ਆ ਤਾਂ ਸੁੱਕ ਗਿਆ ਜਮਾਂ ਹੀ।
ਹੋਰ ਲਿਆ ਕੇ ਲਾ ਦੇ ਇਸਕੀ ਜਗ੍ਹਾ।
ਕੱਟ ਦੋ ਇਹਨੂੰ ਫਿਰ, ਹੁਣ ਫੁੱਟ ਜੂਗੇ, ਹੁਣ ਚੱਲ ਜੂਗੇ, ਹੋਰ ਲਾ ਦੇਣਾ।
ਜੇ ਪੱਤੇ ਕੱਟ ਦੇ।
ਇਹਨੂੰ ਥੋੜ੍ਹਾ ਜਿਹਾ ਪੱਟ ਕੇ ਦੇਖ ਲਓ, ਦੇਖਾਂ, ਤੋੜ ਕੇ ਦੇਖਾਂ, ਉੱਪਰ ਤੇ ਤੋੜ ਤੋੜ ਕੇ ਦੇਖਿਓ ਜਿੱਥੇ ਹਰਾ ਹੈ ਨਾ।
ਇੱਕ ਵਾਰ ਪਹਿਲਾਂ ਵੀ ਸੁੱਕ ਕੇ ਹਰਾ ਹੋਇਆ ਤਾ ਇਹ।
ਨਾ ਜੋ ਨਹੀਂ ਸੁੱਕਿਆ ਹੈਗਾ।
ਹੋਇਆ ਤਾਂ ਸੁੱਕਾ ਹੈ।
ਹੈਂ?
ਪੱਤੇ ਪੁੱਤੇ ਸਾਰੇ ਝੜ ਗਏ ਤੇ।
ਇਸਕੇ ਨਹੀਂ ਝੜੇ ਤੇ। ਉਹ ਘੀਆ ਨਹੀਂ ਚੜਾਈ ਹੈਗੀ ਸਮਾਰ ਕੇ।
ਇਹ ਤੇ ਕੀ ਲੱਗ ਰਿਹਾ?
ਕੋਈ ਨਹੀਂ, ਹੋਰ ਆ ਜਾਏਗੀ, ਉੱਪਰ ਹੋਣਾ। ਲੈ, ਆ ਜਮਾ ਸੁੱਕਾ। ਨਹੀਂ, ਜਿੱਥੇ ਸੁੱਕਾ ਤੇ ਤੋੜ ਦੇਵੇਂ। ਆ ਦੇ। ਆ ਕੇ ਫੁੱਟੂਗਾ ਹੁਣ।
ਇਹਦਾ ਖਤਮ ਹੋ ਗਿਆ। ਤਲੇ ਹਰਾ, ਪੂਰਾ ਹਰਾ, ਉਰੇ ਤਾਂ ਪਤਾ ਹੈ ਹੀ ਨਹੀਂ।
ਇਹ ਸੁੱਕੇ ਤਾਂ ਪਿਆ ਜਮਾ, ਲੈ। ਆ ਉਰੇ ਹੈ ਹਰਾ। ਦੇਖੋ ਜੀ ਫੁੱਟ ਗਿਆ।
चलो, चलो फिर।
ਫਿਰ ਇਹ ਸੁੱਕ ਗਿਆ ਅੰਬ।
आम सूख गया, वो नहीं लगेगा।
ਹੈਂ?
वो लगा रहा, अब उसको पटको दो, दूसरा लगाओ।
ਅੰਬ ਦਾ ਨਾ ਦਰਖਤ ਇੱਕ ਬੜਾ ਲਿਆ ਕੇ ਉੱਚਾ। ਅਮਨ ਪੜ
कच्चा है, कच्चा है। यार, इसमें कच्चा है।
ਹਾਂ, ਜੜ ਚੱਲ ਜੂਗੀ।
ਇੱਕ ਬੜਾ ਅੰਬ ਲਿਆ ਕੇ ਨਾ।
जड़ कच्चा है ना, तो इसको आरी ब्लेड से जितने से कच्चा है, यहाँ से। फिर ये इसका चलेगा।
ਪੂਰੀ ਦਾ ਕਲਮ ਬਣੀ ਵੀ ਇਸਕੀ।
ਨਹੀਂ, ਆ ਉਰੇ ਤੇ ਵੱਢ ਦੋ ਫਿਰ। ਆ ਤੇ ਦੁਬਾਰਾ ਫੁੱਟ ਜੂਗਾ, ਹਨਾ ਸਰ? ਆਹ ਤੇ ਵੱਢ ਦੋ ਆਰੀ।
कलम तक तो ये सूखेगा।
ਨਹੀਂ, ਆ ਹਰਾ ਹੈ।
ਇਹ ਬੈਠਾ ਉਰੇ ਦੇ।
चलो फिर रहने दो।
ਉਹ ਬਾਕੀ
ਉੱਪਰ ਗੋਹਾ ਲਾਣਾ ਸੀ ਰੱਖ ਇਸ ਤਰ੍ਹਾਂ ਹੀ।
नहीं,
ਚਲਾ। ਇਹ ਕੁੱਤਾ ਮੋਟਰ ਬਾਈ ਤਾਂ ਰਾਤ।
ਹੈਂ?
ਮੋਟਰ ਬਾਈ ਤਾਂ ਸਵੇਰੇ ਆਇਆ ਮੇਰੀ ਗੱਲ।
ਆ ਦੇਖ ਸ਼ੋਕ, ਕੱਚੇ ਚੌਲ।
ਕੱਚੇ ਚੌਲ?
ਕੁੱਤੇ ਨੇ ਕੱਚੇ ਚੌਲ ਖਾ ਲਏ। ਹੈਂ? ਉਹ ਚਿੱਟਾ ਜਿਹਾ ਹੀ ਖਾ ਹੈ, ਹੋਰ ਕਿਹੜਾ ਖਾ ਹੈ? ਇਹਨੂੰ ਹੁਣ ਪਾ ਰਹੀ ਬਸ।
ਢਿੱਡ ਕਿਸ ਤਰ੍ਹਾਂ ਫੁੱਲ ਰਹੇ।
ਖਾਇਆ ਹੁਣ ਕੁਛ ਮਾਰ ਕੇ।
एक चोला दे दो मेरे को, रोटी ले जाने वास्ते। बड़े बड़े चोला है आपके पास, दे दो मेरे को।
ਕਿ ਉਹ ਉਹਨਾਂ ਕੀ ਰੋਟੀ ਲੈ ਜਾਣ ਵਾਸਤੇ? ਕੋਈ ਨਹੀਂ, ਦੇ ਦਵਾਂ। ਲੋ ਜੀ, ਆਪਣੇ ਘਰੇ ਪਾ ਰਹੀ ਹੈ ਚਿੜੀ ਆਲ੍ਹਣਾ, ਹਨਾ। ਆ ਦੇਖੋ, ਆਹ ਵਾਲੀ ਚਿੜੀ ਹੈ, ਉਹ ਦੇਖੋ। ਇਹ ਬਸ ਸਵੇਰ ਤੋਂ ਸ਼ੁਰੂ ਹੋ ਜਾਂਦੀਆਂ ਨੇ ਮਿੱਟੀ ਲਾਣੀ। ਹੁਣ ਹੌਲਾ ਹੌਲਾ ਆਉਣਾ ਸ਼ੁਰੂ ਹੋ ਜਾਣਾ ਨੇ, ਦੇਖਿਓ ਤੁਹਾਨੂੰ ਦਿਖਾਨੀ ਆ।
ਇਹ ਆਹ ਦੇਖੋ, ਉਹ ਵਿੱਚੋਂ ਬਣਾ ਰਹੀ ਹੈ ਹੁਣ ਤਾਂ ਇਹ। ਪਹਿਲਾਂ ਦੇਖ ਲਓ, ਇਹਨੇ ਸਾਰਾ ਬਣਾਇਆ ਬਾਹਰ ਤੋਂ, ਹਨਾ। ਬਸ ਇੱਕ ਪਾਸੇ ਇਹਦੇ ਵੜਨ ਨੂੰ ਜਗ੍ਹਾ ਰੱਖ ਲੈਣੀ ਹੈ, ਬਾਕੀ ਸਾਰੀ ਕਵਰ ਕਰ ਦੇਣੀ ਇਹਨੇ ਜਗ੍ਹਾ। ਇੱਕ ਤਾਂ ਮੈਂ ਕੈਮਰਾ ਜ਼ਿਆਦਾ ਜ਼ੂਮ ਵਾਲਾ ਕਰ ਲਿਆ। ਆ ਦੇਖੋ, ਇੱਕ ਆ ਬੈਠੀ, ਵਾਰ-ਵਾਰ ਵਾਰੀ-ਵਾਰੀ ਆਈ ਜਾਣਾ ਇਹਨਾਂ ਨੇ। ਆ ਦੇਖੋ, ਤੁਹਾਨੂੰ ਦਿਖਾਉਂਦੀ ਹਾਂ ਨੇੜੇ ਤੋਂ ਜਾ ਕੇ। ਹੁਣ ਤਾਂ ਚਿੜੀ ਗਈ ਹੋਈ ਹੈ। ਆ ਦੇਖੋ, ਆ ਨੀਚੋਂ ਥੋੜ੍ਹਾ ਜਿਹਾ ਖੋਲ ਜਿਹਾ ਰਹਿ ਗਿਆ ਬਸ। ਉੱਥੇ ਮੈਨੂੰ ਲੱਗਦਾ ਇਹਨਾਂ ਨੇ ਘਾਹ ਫੂਸ ਰੱਖ ਲੈਣਾ। ਪਤਾ ਕੀ ਕਰਦੇ ਆ, ਇੱਕ ਡੱਕਾ ਲਿਆਂਦੀ ਹੈ ਇਹ ਕਿਸੇ ਫੂਸ ਦਾ ਜਾਂ ਕਿਸੇ ਚੀਜ਼ ਦਾ, ਹਨਾ, ਤੇ ਇਹ ਥੋੜ੍ਹੀ ਜਿਹੀ ਲਿਆਂਦੀ ਹੈ ਮਿੱਟੀ, ਫਿਰ ਇੱਦਾਂ ਬਣਾ ਰਹੀ ਹੈ। ਪਹਿਲਾਂ ਤਾਂ ਮੈਂ ਦੇਖਿਆ ਹੀ ਨਹੀਂ, ਇਹ ਥੋੜ੍ਹਾ ਜਿਹਾ ਕੁ ਬਣ ਰਿਹਾ ਸੀਗਾ, ਮੈਂ ਦੇਖੀ ਜਾਇਆ ਕਰਾਂ। ਆਉਂਦੀਆਂ ਨੇ ਇੱਥੇ ਬੈਠ ਕੇ ਚਲੀ ਜਾਂਦੀਆਂ ਨੇ ਇੱਥੇ ਤਾਰ ਤੇ, ਹਨਾ। ਫੇਰ ਜਦੋਂ ਕਾਫੀ ਦਿਨ ਲੰਘ ਗਏ, 2-3 ਦਿਨ ਲੰਘ ਗਏ, ਹਨਾ, ਫੇਰ ਦੇਖਿਆ ਜਦੋਂ ਜਤਿੰਦਰ ਹੁਣੇ ਆਏ, ਹਨਾ, ਉਸ ਤੋਂ ਇੱਕ ਦਿਨ ਪਹਿਲਾਂ ਦੇਖਿਆ ਮੈਂ ਬਈ ਆਹ ਤਾਂ ਚਿੜੀ ਆਲਣਾ ਪਾ ਰਹੀ। ਫਿਰ ਤਾਂ ਹੀ ਮੈਂ ਜਤਿੰਦਰ ਨੂੰ ਦਿਖਾਇਆ ਵੀ ਅੱਜ ਸਾਡੇ ਘਰੇ ਚਿੜੀ ਆਲਣਾ ਪਾ ਰਹੀ ਹੈ। ਦੋ ਪਾਰਟੀਆਂ ਹੋ ਗਈਆਂ, ਇੱਕ ਆਪਣੇ ਘਰੇ ਕੁੱਤੀ ਸੂ ਗਈ, ਮਤਲਬ ਕਤੂਰੇ ਲਿਆਈ ਛੋਟੇ ਛੋਟੇ, ਹਨਾ, ਤੇ ਇੱਕ ਚਿੜੀ ਆਲਣਾ ਬਣਾ ਰਹੀ ਹੈ ਆਪਣੇ ਘਰੇ। ਛੋਟੇ ਛੋਟੇ ਨਵੇਂ ਮਹਿਮਾਨ ਆਏ, ਹਨਾ। ਕਤੂਰੀਆਂ ਦੇ ਛੋਟੇ ਛੋਟੇ ਬਹੁਤ ਚਾਅ ਚੜ੍ਹਦਾ ਹੈ, ਊਧਮ ਨੂੰ ਤਾਂ ਕੁਝ ਜ਼ਿਆਦਾ ਹੀ ਚਾਅ ਚੜ੍ਹਦਾ ਹੈ, ਹਨਾ। ਊਧਮ ਤਾਂ ਕਹੂਗਾ ਹਾਂਜੀ ਬਸ ਕਿ ਮੈਨੂੰ ਇਹ ਦੇ ਦਿਓ ਕਤੂਰੀ ਸਾਰੇ, ਕੁਛ ਨਾ ਕੋਈ ਨਾ ਛੇੜੋ। ਪਾਪਾ ਜੀ ਨੇ ਕਹਦੇ ਆ, ਕਹਿੰਦੇ ਵੀ ਇਹਨਾਂ ਨੂੰ ਛੋਟੇ ਛੋਟੇ ਨੇ, ਹਨਾ, ਵੀ ਹੁਣ ਵਿਹੜੇ 'ਚ ਪੋਟੀ ਕਰੀ ਜਾਇਆ ਕਰਨੀ, ਮੈਂ ਛੱਡ ਆਊਂਗਾ। ਆਪਣੇ ਦਾਦੇ ਨਾਲ ਲੜ ਪਿਆ, ਕਹਿੰਦੇ ਐ ਉਹੀ ਛੱਡ ਕੇ ਆਣੇ ਆ, ਆਪਣੇ ਘਰ ਬਹੁਤ ਸੋਹਣੇ ਸੋਹਣੇ ਕਾਕੇ ਆਏ ਹੈਗੇ ਆ, ਇੰਨਾ ਸੋਹਣਾ ਕਹਿੰਦਾ ਉਹਦਾ। ਲੋ ਜੀ, ਮਧਾਣੀ ਆਪਾਂ ਨੇ ਲਾ ਲਈ ਸੀਗੀ ਤੇ ਮੱਖਣੀ ਕੱਢਣੀ ਹੈ ਬਸ। ਰੋਟੀ ਆਪਣੀ ਕਾਫੀ ਹੱਦ ਤੱਕ ਬਣ ਗਈ, ਯਾਨੀ ਦੋ ਬੰਦਿਆਂ ਦੀ ਰੋਟੀ ਬਣ ਗਈ, ਪਾਪਾ ਜੀ ਨੇ ਖਾ ਲਈ, ਬਸ ਮੇਰੇ ਤੇ ਸਰਦਾਰ ਜੀ ਦੀ ਰਹਿੰਦੀ ਹੈ ਨਾ। ਤੇ ਪਹਿਲਾਂ ਚੱਕ ਦਿੰਦੀ ਹਾਂ ਮੈਂ ਸਮਾਨ ਅੰਦਰੋਂ, ਸਾਰਾ ਸਾਫ ਸਫਾਈਆਂ ਕਰ ਦਿੰਦੀ ਹਾਂ। ਇੱਕ ਤਾਂ ਗਰਮੀ ਨੇ ਬਹੁਤ ਅੱਤ ਚੱਕੀ ਪਈ ਹੈ ਬਈ। ਕਹਿੰਦੇ ਹਾਈ ਅਲਰਟ ਜਾਰੀ ਕਰਿਆ ਹੋਇਆ ਵੀ ਹੜ੍ਹ ਆਊਗਾ। ਮੈਂ ਕਿਹਾ ਇੰਨੀ ਤਾਂ ਕਹਿਰ ਪੈ ਰਿਹਾ, ਗਰਮੀ ਪੈ ਰਹੀ ਹੈ, ਹੜ੍ਹ ਕਿੱਥੇ ਆ ਜਾਊਗਾ ਜਦੋਂ ਰੱਬਾ ਮੀਂਹ ਪਾਈ ਜਾਵੇ, ਹਨਾ। ਪਰ ਇਹ ਜੇ ਕਿਤੇ ਪਾ ਤੇ ਤਾਂ ਫਿਰ ਊਂ ਨਾ ਹੜ੍ਹ ਆ ਜਾਵੇ, ਫਿਰ ਮੇਰੇ ਵਰਗੀ ਨੂੰ ਡਰ ਲੱਗੀ ਜਾਂਦਾ। ਤੇ ਤੁਸੀਂ ਦੱਸਿਓ ਵੀ ਤੁਹਾਨੂੰ ਮੇਰੇ ਵਾਲ ਸਿਲਕੀ ਸਿਲਕੀ ਜਿਹੇ ਲੱਗ ਰਹੇ ਨੇ? ਮੈਂ ਨਾ ਕੁਛ ਵਾਲਾਂ ਦੇ ਟ੍ਰੀਟਮੈਂਟ ਕਰਿਆ ਸੀਗਾ, ਇੱਕ ਦੋ ਵਾਰੀ ਹੋਰ ਕਰਕੇ ਨਾ ਫਿਰ ਤੁਹਾਨੂੰ ਵੀ ਆਪਾਂ ਦੱਸਾਂਗੇ ਵੀ ਆਪਾਂ ਨੇ ਵਾਲਾਂ ਦੇ ਕੀ ਲਾਇਆ, ਹਨਾ, ਕਿੱਦਾਂ ਆਪਣੇ ਵਾਲ ਸਿਲਕੀ ਹੋਏ। ਵੈਸੇ ਮੈਨੂੰ ਕਾਫੀ ਹੱਦ ਤੱਕ ਲੱਗ ਰਿਹਾ ਵੀ ਸਿਲਕੀ ਹੋ ਗਈ। ਚਲੋ ਜੀ, ਆਪਾਂ ਤੁਹਾਨੂੰ ਮਿਲਦੇ ਹਾਂ ਥੋੜੀ ਦੇਰ ਬਾਅਦ ਚ। ਕਿਸ ਕੋਲ ਆਣਾ ਤੈਂ? ਦਾਦੀ ਖਿੱਚ ਰਹੀ ਹੈ ਤੇਰੀ।
ਤੇਰੇ ਉੱਪਰ ਇੱਟਾਂ ਗਿਰ ਜਾਣੀਆਂ। ਫਿਰ ਦੀਦੀ ਤੇ ਵੀ ਨਹੀਂ ਸੰਭਾਲਿਆ ਜਾਣਾ।
ਸਪਿੰਦਰ, ਤਾਰ ਲੈ, ਤਾਰ ਲੈ, ਹੇਠ ਨੂੰ ਤਾਰ ਲੈ। ਕਿਸ ਕੋਲ ਜਾਣਾ? ਕਿਸ ਕੋਲ ਜਾਣਾ? ਤਾਂ ਉਹ ਰੋਕ ਰਹੀ ਹੈ ਤੇਰੀ ਮਾਂ ਤੈਨੂੰ, ਆਉਣ ਤਾਂ ਦਿੰਦੀ ਨਹੀਂ ਉਹ।
ਚਲੋ ਆ ਜਾਓ ਪੁੱਤ, ਆ ਜਾਓ। ਆ ਜਾ, ਮੈਂ ਲੈ ਕੇ ਜਾਊਂਗੀ, ਮੈਂ ਲੈ ਕੇ ਜਾਊਂਗੀ।
ਦਾਦੀ ਹਰਮਨ ਨੂੰ ਪੁੱਛੋ ਕਿਆ ਕਹਿੰਦੇ ਤਈ ਬਾਰ ਬਾਰ।
ਬੜੀ ਮੰਮਾ ਕੋਲ ਜਾਣਾ ਇੱਧਰ।
ਬਈ ਮੰਮਾ ਕੋਲ ਜਾਣਾ ਹੈ।
ਤਾਰ ਲਿਆ ਆਪਣੇ ਨੂੰ ਹੇਠ।
ਬਾਈ ਮੰਮਾ ਬਾਊ ਪਿੱਛੇ ਲਾ ਦਿੰਦੀ ਹੈ।
ਸਪਿੰਦਰ ਕਹੀਂ, ਸਪਿੰਦਰ ਕਹੀਂ, ਕਹਿੰਦੇ ਚੱਲ ਉਤਰ ਹੇਠ।
ਓਏ ਓਏ ਅੰਸ਼ੀ, ਬਾਈ ਮੰਮਾ ਨੇ ਬਾਊ ਪਿੱਛੇ ਲਾ ਦਿੰਦੀ ਹੈ, ਫਿਰ ਮਾਰਦਾ ਨਹੀਂ ਚੀਕਾਂ, ਇਹ ਬਾਊ ਆ ਗਿਆ। ਬਾਈ ਮੰਮਾ ਨਿੱਕਰ ਤਾਰ ਦਿੰਦੀ ਹੈ।
ਮੰਮੀ ਨੇ ਪੱਕਾ ਕੰਮ ਕਰ ਲਈ, ਇੱਟਾਂ ਲਾ ਲਈ, ਬਲਾ ਕਿੱਥੇ ਰੁਕਦਾ ਏ।
ਮੇਰੇ ਕੋਲ ਆਣਾ ਤੈਂ। ਚੜਿਆ ਫਿਰ ਉੱਪਰ ਨੂੰ।
ਬਾਈ ਮੰਮਾ ਨਿੱਕਰ ਤਾਰ ਦੇਗੀ।
ਪਾਈ ਵੀ ਹਾਂ ਆਏ ਨੂੰ ਚੜਿਆ ਉੱਪਰ ਨੂੰ। ਸ਼ੇਰ ਤਾਂ ਸ਼ੇਰ ਹੁੰਦੇ ਆ। ਕਿਆ ਹੈ? ਕਿਸ ਕੋਲ ਆਣਾ ਤੈਂ? ਮੈਂ ਕੌਣ ਹੈ? ਬਾਲੀ ਮਾਮਾ। ਉਹ ਤੇਰੀ ਮੰਮਾ ਤਾਂ ਆਣ ਨਹੀਂ ਦਿੰਦੀ, ਕਹਿ ਰਹੀ ਜਾਣਾ ਨਹੀਂ। ਸਪਿੰਦਰ, ਸਪਿੰਦਰ ਚੜ ਗਿਆ।
ਲੈ ਹਾਂ, ਇੱਟਾਂ ਰੱਖ ਕੇ ਤੁਸੀਂ ਇੱਟਾਂ ਗੇਰ ਲੈਣੀਆਂ ਨੇ, ਆਪਣੇ ਉੱਪਰ ਨਾਲ ਗਿਰੂਗਾ।
ਦੇਖਿਓ, ਦੇਖੋ।
ਇਹੋ ਜਿਹੇ ਕੰਮ ਨਾ ਕਰੋ ਮੰਮੀ।
ਮੰਮਾ, ਬਾਈ ਮੰਮਾ ਨੂੰ ਪਾ ਦੋ।
ਮੰਮਾ ਛੇਤੀ ਕਰਨੇ ਰੋ ਰਿਹਾ।
ਬੜੀ ਮੰਮਾ ਕੋਲ ਜਾਣਾ ਲੱਗ ਗਿਆ ਰੋਣ। ਚੜਿਆ, ਚੜਿਆ, ਚੜਿਆ। ਆ ਚੜਿਆ, ਆ ਜਾ, ਮੈਂ ਖੀਚੂੰਗੀ, ਚੜਿਆ ਤੂੰ। ਚੜਿਆ, ਚੜਿਆ, ਆ ਜਾ, ਚੜਿਆ। ਸਪਿੰਦਰ ਚੜ ਗਿਆ, ਸਪਿੰਦਰ ਚੜ ਗਿਆ, ਸਪਿੰਦਰ ਚੜ ਗਿਆ।
ਰਹਿਣ ਦੋ ਦੀਦੀ, ਰਹਿਣ ਦੋ।
ਦੇਖੀ, ਉਹ ਤਾਂ ਚੜ ਗਿਆ ਫੇਰ।
ਬਾਊ ਆ ਗਿਆ, ਬਾਊ ਆ ਗਿਆ, ਕੁੱਤਾ ਆ ਗਿਆ, ਕੁੱਤਾ ਆ ਗਿਆ, ਫਲਾਣਾ ਆ ਗਿਆ, ਢਿਮਕਾ ਆ ਗਿਆ।
ਕੁੱਤੇ ਕਾ ਸਿਰ ਪਕੜੀ।
ਤੂੰ ਕੱਪੜੇ ਪਾ।
ਉਹ ਚੜ ਗਿਆ ਸਪਿੰਦਰ, ਚੜ ਗਿਆ। क्या है?
ਪਿੰਦਾ ਚਾਚੂ ਦੇਖ ਰਿਹਾ ਤੈਨੂੰ। ਆਹ ਦੇ ਪਿੰਦਾ ਚਾਚੂ ਦੇਖ ਰਿਹਾ।
ਤੇਰੇ ਕਿਆ ਹੈ ਤੈਨੂੰ?
ਆਹ ਦੇਖ।
ਕੋਈ ਨਹੀਂ।
ਚਾਚੂ ਦੇਖ ਖੁਸ਼ ਹੋ ਰਿਹਾ ਦੇਖ ਕੇ ਤੈਨੂੰ ਵੀ ਅੰਸ਼ੀ ਕਿਆ ਕਰ ਰਿਹਾ ਹੈ। ਆਹ ਦੇਖ।
ਮੈਂ ਭੇਜਤੀ ਤੀ ਚਾਹ ਤਾਂ। ਉਹ ਦੋ ਵਾਰੀ ਚਲੀ ਗਈ। ਚੱਲ।
ਚਲਾ ਕੇ ਆਇਆ ਆਹ।
ਹੈਂ?
ਕੱਦੂ ਕਰਕੇ ਆਇਆ।
ਮੈਨੂੰ ਤਾਂ ਦਵਾ ਕੇ ਲਿਆਇਆ ਝੂਟੀ ਟਰੈਕਟਰ ਵਾ।
ਕਹਿੰਦੇ ਮੈਂ ਕੱਦੂ ਕਰਕੇ ਆਇਆ, ਦੱਸ ਦੇ।
ਪਹਿਲਾਂ ਦੱਸ, ਫੇਰ ਆਊ, ਫੇਰ ਭੇਜੂਗੀ ਬੜੀ ਮੰਮਾ ਕੋਲ।
ਮੈਂ ਦੱਸ ਦੇ, ਕਹਿੰਦੇ ਮੈਂ ਕੱਦੂ ਕਰਕੇ ਆਇਆ।
ਅੰਸ਼ੀ, ਅੰਸ਼ੀ, ਜੇ ਤੈਨੂੰ ਪਤਾ ਹੋਇਆ ਟਰੈਕਟਰ ਗੇਅਰ ਕਿਤਨਾ ਪਵਾ ਤਾਂ ਤੈਨੂੰ ਲਿਆਏਂਗੇ ਉਰੇ, ਜੇ ਤੈਨੂੰ ਪਤਾ ਨਹੀਂ ਤਾਂ ਤੂੰ ਉਰੀ ਰਹਿ। ਦੱਸ ਕਿਤਨਾ ਪਵਾ ਟਰੈਕਟਰ ਦਾ ਪਹਿਲਾ ਗੇਅਰ?
ਕਿਸ ਤਰ੍ਹਾਂ ਪੈਂਦਾ? ਕਿਸ ਤਰ੍ਹਾਂ ਪੈਂਦਾ?
ਹੈਂ?
ਟਰੈਕਟਰ ਪਾ ਕੇ ਦਿਖਾ।
ਕਿਸ ਤਰ੍ਹਾਂ ਪੈਂਦਾ ਇਹ ਗੇਅਰ? ਹਾਂ, ਹਾਂ। ਉਂਗਲੀਆਂ, ਹੱਥ ਦੇਖ, ਹੱਥ। ਫਿਰ ਰੇਸ ਕਿਸ ਤਰ੍ਹਾਂ ਦੇ ਕਰਾਏ ਰੇਸ?
ਰੇਸ ਕਿਸ ਤਰ੍ਹਾਂ ਦੇਣੀ?
ਬਸ, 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 ਕੁਛ ਹੋਰ ਨਾ ਕਰ ਲਈਂ। ਆ ਦੇਖ ਇੱਧਰ, ਸਪਿੰਦਰ ਟੌਰ ਤੇ ਬੈਠੇ ਹੈ। ਹੈਗਾ ਭਰਾਵਾ।
ਮੈਂ ਕਿਹਾ ਕਿਸੇ ਨਾਲ ਗੱਲ ਕਰਾ ਦਿਓ, ਤੇ ਮੰਮੀ ਨਾਲ ਗੱਲ ਕਰਾਓ।
ਮੰਮੀ ਤਾਂ ਸਾਡੇ ਗਏ ਹੋਏ ਨੇ ਨਾਨਕੇ।
ਤੇ ਹੁਣ ਤੁਸੀਂ ਕਰ ਲਓ ਗੈਸ।
ਹਾਂ, ਦੱਸੋ ਕੀ ਗੱਲ ਕਰਨੀ ਹੈ ਵੀਰੇ?
ਚਾਚੇ ਤਾਏ ਦਾ ਮੁੰਡਾ ਵੀ ਹੋ ਸਕਦਾ।
ਹਾਂਜੀ ਹਾਂਜੀ, ਕਹਿ ਤਾਂ ਰਹੀ ਹਾਂ ਵੀਰੇ, ਦੱਸੋ।
ਤੇ ਫੇਰ ਤੁਸੀਂ ਕਰੋ ਗੈਸ।
ਹਾਂ, ਸਾਡੇ ਮਾਮੇ ਦਾ ਮੁੰਡਾ ਗਿਆ ਹੋਇਆ ਜੋਨੀ।
ਤੇ ਭਲਾ ਕਿਹੜੀ ਕੰਟਰੀ 'ਚ ਗਿਆ ਵੀ ਭੁੱਲ ਗਏ ਹੁਣ ਮੈਨੂੰ ਲੱਗਦਾ।
ਹਾਂਜੀ, ਕਿਹੜੀ ਕੰਟਰੀ 'ਚ ਗਏ? ਮੈਂ ਤਾਂ ਬਹੁਤ ਦੇਰ ਦਾ ਗਿਆ ਹੋਇਆ ਉਹ ਤਾਂ।
ਹੁਣ ਜੋਨੀ ਜੋਨੀ ਦਾ ਪਤਾ ਹੈ, ਹੁਣ ਤੁਸੀਂ ਕਰੋ ਗੈਸ ਕਿਹੜੀ ਕੰਟਰੀ ਹੋ ਸਕਦਾ।
ਪਤਾ ਨਹੀਂ ਕਿਹੜੀ ਕੰਟਰੀ ਜੀ, ਤੁਸੀਂ ਕਿੱਥੋਂ, ਤੁਸੀਂ ਇਹ ਦੱਸ ਦਿਓ।
ਮੈਂ ਵੀ ਕੈਨੇਡਾ ਤੋਂ ਬੋਲਦਾ।
ਅੱਛਾ, ਉਹ ਹਾਂ, ਆ ਗਿਆ ਯਾਦ।
ਪਲੱਸ ਵਨ ਹੋਗਾ ਕੈਨੇਡਾ, ਕਿਸੇ ਹੋਰ ਕੰਟਰੀ ਤੋਂ ਬੋਲ ਰਿਹਾ।
ਹੂੰ।
ਹੂੰ ਹੂੰ। ਫੇਕ ਕਾਲ ਹੈ।
ਅੱਛਾ, ਹਾਂ ਹਾਂ, ਪਤਾ ਹੈ।
ਹਾਂਜੀ ਹਾਂਜੀ।
ਹੈ ਤਾਂ ਬਾਹਰ ਤੇ ਉਹ।
ਹਾਂਜੀ ਵੀਰੇ, ਦੱਸੋ।
ਭੈਣੇ, ਜੋਨੀ ਬੋਲਦਾ।
ਹਾਂਜੀ ਜੋਨੀ ਵੀਰੇ, ਦੱਸੋ ਕੀ ਹਾਲ ਚਾਲ ਹੈ? ਹੋਰ ਸਭ ਠੀਕ ਠਾਕ ਹੈ?
ਹਾਂਜੀ, ਸਭ ਵਧੀਆ, ਤੁਸੀਂ ਸੁਣਾਓ ਭੈਣੇ?
ਅਸੀਂ ਵੀ ਠੀਕ ਠਾਕ ਹੈ। ਅੱਜ ਕਿਵੇਂ ਯਾਦ ਕਰ ਲਿਆ ਭੈਣ ਨੂੰ?
ਹੋਰ ਘਰ ਪਰਿਵਾਰ? ਮੈਂ ਕਰ ਲੈਂਦੇ, ਤੁਸੀਂ ਕਿਹੜਾ ਸਾਨੂੰ ਕਦੇ ਯਾਦ ਕੀਤਾ।
ਉਹੀ ਗੱਲ ਹੈ, ਮੇਰੇ ਕੋਲ ਤਾਂ ਭਰਾਵਾ ਤੇਰਾ ਨੰਬਰ ਹੀ ਨਹੀਂ ਸੀਗਾ।
ਜਾਂ ਹੁਣੇ ਤਾਂ ਆ ਗਿਆ, ਮੈਨੂੰ ਵੇਖ ਤੁਹਾਡੀ ਕਿੰਨੀਆਂ ਕਾਲਾਂ ਆਉਂਦੀਆਂ ਤੁਹਾਡੇ ਕੋਲ।
ਕੋਈ ਗੱਲ ਨਹੀਂ। ਹੋਰ ਕੰਮ ਕਾਰ ਵਧੀਆ ਚੱਲ ਰਿਹਾ ਹੈ?
ਹਾਂਜੀ ਹਾਂਜੀ, ਬਾਕੀ ਦੀ ਮਿਹਰ ਆ। ਤੁਸੀਂ ਸੁਣਾਓ, ਬਾਕੀ ਭਾਜੀ ਕਿੱਥੇ?
ਭਾਜੀ ਇੱਧਰ ਬਾਹਰ ਗਏ ਹੋਏ ਨੇ।
ਤੇ ਭੈਣੇ, ਮੈਨੂੰ ਤੁਹਾਡੇ ਨਾਲ ਕੰਮ ਸੀ ਛੋਟਾ ਜਿਹਾ।
ਹਾਂਜੀ, ਦੱਸ ਭਰਾਵਾ।
ਮੈਨੂੰ ਐਮਰਜੈਂਸੀ 10,000 ਰੁਪਏ ਚਾਹੀਦੇ ਸੀ, ਤਾਂ ਮੈਂ ਤੇ ਸ਼ਾਮ ਨੂੰ ਦੇ ਦਾਂਗਾ ਵਾਪਸ।
ਹਾਂਜੀ।
10,000 ਰੁਪਏ ਚਾਹੀਦੇ ਸੀ ਮੈਨੂੰ, ਸ਼ਾਮ ਤੱਕ ਮੈਨੂੰ ਵਾਪਸ ਕਰ ਦੇਣਾ।
ਮੇਰੇ ਕੋਲ ਤਾਂ ਪੈਸੇ ਹੀ ਨਹੀਂ ਹੈਗੇ।
ਕਿੰਨੇ ਕੁ ਹੈਗੇ ਨੇ ਆਪਣੇ ਕੋਲ?
ਹੈ ਹੀ ਨਹੀਂ ਪੈਸੇ।
ਕਿੰਨੇ ਕੁ ਹੈਗੇ?
ਮੈਂ ਕਿਹਾ ਹੈ ਹੀ ਨਹੀਂ ਪੈਸੇ, ਮੈਨੂੰ ਕਿਹੜਾ ਤੇਰਾ ਜੀਜਾ ਪੈਸੇ ਦਿੰਦਾ ਏ। ਕੱਟ ਦਿਆ। ਲੋ ਜੀ, ਆਪਾਂ ਨੂੰ ਆਈ ਸੀਗੀ Frod Call. ਕਹਿੰਦਾ ਮਾਮੇ ਜੋ ਚਾਚੇ ਜੋ ਕਿਸੇ ਨੂੰ ਪਛਾਣ ਹੋਣਾ। ਮੈਂ ਕਿਹਾ ਮੈਨੂੰ ਤਾਂ ਯਾਦ ਨਹੀਂ ਭੈਣੇ, ਭੁੱਲ ਗਈ। ਕਹਿੰਦਾ ਮੈਂ ਜਾਣ ਕੇ ਗੈਸ ਮਾਰਤਾ। ਮੈਂ ਕਿਹਾ ਮੇਰੇ ਮਾਮੇ ਦਾ ਮੁੰਡਾ ਗਿਆ ਹੋਇਆ ਜੋਨੀ। ਕਹਿੰਦਾ ਦੇਖਿਆ ਫਿਰ ਮੈਂ ਜੋਨੀ ਬੋਲਦਾ ਏ। ਮੈਨੂੰ ਕਹਿੰਦਾ ਇੱਕ ਹੈਲਪ ਦੀ ਲੋੜ ਹੈ 10,000। ਮੈਂ ਕਿਹਾ ਮੇਰੇ ਕੋਲ ਤਾਂ ਪੈਸੇ ਹੀ ਨਹੀਂ ਹੈ। ਕਹਿੰਦਾ ਕਿੰਨੇ ਗਏ? ਮੈਂ ਕਿਹਾ ਹੈ ਹੀ ਨਹੀਂ, ਤੇਰਾ ਜੀਜਾ ਦਿੰਦਾ ਹੀ ਨਹੀਂ ਪੈਸੇ। ਦੇਖ ਲਓ ਤੂੰ, ਆਹ Frod Call ਸੀ। ਫਿਰ ਇਹਨੇ ਕਹਿਣਾ ਆਪਣਾ ਅਕਾਊਂਟ ਨੰਬਰ ਦੇ।
यो कने पहले कनाडा का बोर्ड नहीं था, कनाडा का +1 होगा या +33 ते बोल रहा है किसी और कंट्री ते।
ਹਾਂ, ਆ ਕਿਤੇ ਪਾਕਿਸਤਾਨ ਜਾਂ ਕਿਧਰੋਂ ਇਦਾਂ ਕਾਲ ਆਈ ਹੋਣੀ ਆ। ਦੇਖੋ ਤੁਹਾਨੂੰ ਦਿਖਾਨੀ ਆ, WhatsApp ਕਾਲ ਆਈ ਹੈ ਇਹ।
ਆ ਦੇਖੋ, ਇਹ ਨੰਬਰ ਹੈ ਜੀ, 33756490362। ਪੂਰੇ 4 ਮਿੰਟ ਕਾਲ ਚੱਲੀ ਹੈ, ਹਨਾ। ਇੱਕ ਮਿੰਟ, ਇਹਦਾ ਉਹ ਕਿਵੇਂ ਪਤਾ ਲੱਗੂਗਾ? ਪ੍ਰੋਫਾਈਲ ਵਗੈਰਾ ਕੁਛ ਨਹੀਂ ਹੈਗਾ ਇਹਦਾ। ਆ ਦੇਖੋ, ਫਰਾਂਸ ਤੇ ਹੈ, ਫਰਾਂਸ ਦਾ ਨੰਬਰ ਹੈ। ਦੇਖ ਲਓ, ਮੈਨੂੰ ਕਹਿੰਦਾ ਮੈਂ ਕੈਨੇਡਾ ਤੋਂ ਬੋਲ ਰਿਹਾ ਹਾਂ, ਤੇਰੇ ਮਾਮੇ ਦਾ ਮੁੰਡਾ। ਦੇਖ ਲਓ, ਐਦਾਂ Frod Call ਆਉਂਦੀਆਂ ਨੇ। ਬੂ, ਮੈਨੂੰ ਤਾਂ Frod Call ਆ ਗਈ, ਫਸ ਗਈ ਸੀਗੀ ਅੱਜ ਤਾਂ ਮੈਂ। ਚਲੋ।
अरे, दो तीन लाठी तोड़ दी तूने तो। ए, कबूर, पीछे कर, पीछे कर।
ਐ ਮੈਂ ਕਾਲਾ ਕਦੇ ਦੇਖਿਆ ਨਹੀਂ, ਪੂਰੇ ਹੋ ਅੱਗੇ ਜਾ ਬਣਾ। वहाँ पे कहीं पड़ा हुआ नहीं। कहाँ लग जा, बना ले, कहाँ जा। पूरा लिया, पूरा, पूरा पा दे, पूरा पा दे, पूरा दा पा।
ਇਹ ਦੇਖ।
ਐ ਤਾਂ ਇਹ ਵੀ ਕੁਛ ਨਹੀਂ ਕਹਿੰਦਾ ਯਾਰ, ਰੱਬ ਦਾ ਹੁਕਮ ਹੋਣਾ।
ਹਲੇ ਵੀ ਜਿੰਦਾ ਏ, ਜਿੰਦਾ ਏ।
ਉਹ ਤਾਂ ਆਇਆ ਤਾਂ ਜ਼ਹਿਰ ਘੋਲਾ, ਦੱਬ ਦੇ ਉਸਨੂੰ। ਮੰਮੀ, ਇੱਧਰ ਆ ਜਾ। ਓਏ, ਛੱਡੇ ਨਹੀਂ ਕੰਮ। ਦੱਬ ਦਿਓ।
अब देखो, मोई कुच्ची को कटाई।
ਦੱਬਿਓ ਇਸ ਨੂੰ। ਓ ਛੋਟੂ।
ਕਿੱਥੇ ਹੈ? ਹਾਏ। ਹੈ ਜਾਨ ਹੈ ਇਹ ਹਜੇ ਵੀ।
ਨਾ, ਨਾ, ਬਿਸਕੁਲ ਆ।
ਹੈਂ?
ਲੈ, ਡਰ ਕਿਸ ਤਰ੍ਹਾਂ ਰਹੀ ਅੱਗੇ ਦਾ ਹੋ।
ਨਾ ਬਈ, ਜੇ ਉਹ ਖੜਾ ਖੂੜਾ ਹੋ ਗਿਆ ਉਹ।
ਮੈਂ ਲਾਗ ਤੇ ਬਣਾਈ ਆ ਵੀਡੀਓ।
ਇਹ ਤਾਂ ਜ਼ਹਿਰ ਘੋਲਾ ਹੂੰ।
ਇਹ ਮੂੰਹ ਖੁੱਲਾ ਏ, ਆ ਦੇਖ।
नहीं, इसके फरुआ मार दिया दो बाती बात भी तो जो मर गया।
ਦੋ ਲਾਠੀਆਂ ਤੋੜਤੀਆਂ।
ਹਾਏ, ਆ ਦੇਖ, ਲਾਠੀ ਤੋੜਤੀ। ਹੋਰ ਇਹ ਉੱਥੇ ਆ ਚਕਾਓ ਉੱਥੇ ਮੈਂ ਟਾਇਰ ਜਾ ਲੈ ਜਾ, ਚੱਕ ਲੈ ਜਾ, ਚੱਕ ਲੈ ਜਾ।
ਚੱਕ ਲੈ ਜਾਓ।
ਲਾਠੀ, ਓਹੋ, ਦੂਏ ਪਾਸੇ ਤੇ ਲਾਠੀ ਮਾਰੀ ਹੈ ਇਹਨਾਂ ਨੇ।
ਤਾਂ ਹੀ ਟੁੱਟ ਗਈ।
ਬੜੇ ਟਾਇਰ ਮਾ ਤਾਂ ਮਸ਼ੀਨ ਕੇ।
ਥੱਪੜ ਤਾਂ ਦੇਖਿਆ ਕਿਨੇ?
ਇਹਨਾਂ ਨੇ ਦੇਖਿਆ ਮੈਨੂੰ ਲੱਗਦਾ।
ਨਾ ਭਾਈ ਨੇ ਦੇਖਿਆ।